ਇਹ ਲਾਈਵ ਹੋਣ ਦਾ ਮਕਸਦ ਬਾਈ ਤਰੀਕ, ਜੋ ਕਿ ਤੇਈ ਤਰੀਕ ਨੂੰ ਸਾਡੇ ਬਾਬਾ ਫਰੀਦ ਆਗਮਨ ਪੁਰਬ ਦਾ ਲਾਸਟ ਦਿਨ ਹੁੰਦਾ ਦੀ ਮਾਈ ਦਸ ਵਜੇ। ਤੇ ਇਹ ਸਾਰਾ ਇੱਕ ਹਿਸਾਬ ਦਾ ਮੇਲੇ ਦੀਆਂ ਲੱਗੀਆਂ ਅਲੱਗ-ਅਲੱਗ ਦੁਕਾਨਾਂ ਜੀ। ਇਹ ਫਰੀਦਕੋਟ ਸ਼ਹਿਰ ਤੁਹਾਨੂੰ ਦਿਖਾ ਰਹੇ ਹਾਂ, ਫਰੀਦਕੋਟ ਸ਼ਹਿਰ ਦੀਆਂ ਰੌਣਕਾਂ। ਕੱਲ੍ਹ ਨੂੰ ਇਹ ਪੂਰਾ ਸ਼ਹਿਰ
ਵਧੀਆ ਵਧੀਆ। ਹਾਂਜੀ ਹਾਂਜੀ, ਉੱਥੇ ਆਏ।
ਦੇਖ ਲਓ ਜੀ ਫਰੀਦਕੋਟ ਸ਼ਹਿਰ, ਜੋ ਕਿ ਇਸ ਟਾਈਮ ਲੰਗਰ ਲੱਗੇ ਹੋਏ ਆ। ਇਹ ਬਾਬਾ ਫਰੀਦ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਸੰਗਤਾਂ ਨੇ ਲੰਗਰ ਲਾਏ ਆ। ਬਾਬਾ ਫਰੀਦ ਜੀ ਨੇ ਤੇਈ ਤਰੀਕ ਨੂੰ ਇਸ ਧਰਤੀ ਤੇ ਚਾਰ ਪਾਏ ਸੀਗੇ ਜੀ। ਫਰੀਦਕੋਟ ਦਾ ਨਾਮ ਹੀ ਬਾਬਾ ਫਰੀਦ ਜੀ ਦੇ ਨਾਂ ਤੇ ਰੱਖਿਆ ਗਿਆ ਸੀ। ਆਹ ਫਰੀਦਕੋਟ ਦੇ ਦੋ ਪੁਲ ਬਣੇ ਆ ਜੀ, ਜਿਹੜੇ ਹਜੇ ਉਦਘਾਟਨ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਪਾਲਕੀ ਸਾਹਿਬ ਜੀ ਇਹਨਾਂ ਦੇ ਉਹ ਜਿਹੜਾ ਪੁਲ ਹੈ ਤਿਆਰ ਹੋ ਰਿਹਾ, ਤੁਸੀਂ ਦੇਖ ਰਹੇ ਹੋ। ਤੇ ਪਾਲਕੀ ਸਾਹਿਬ ਕੱਲ੍ਹ ਨੂੰ ਇੱਥੋਂ ਦੀ ਨਗਰ ਕੀਰਤਨ ਆਊਗਾ, ਤਾਂ ਸੜਕਾਂ ਇਹ ਪੁਲ ਤਿਆਰ ਕਰ ਰਹੇ ਆ ਇਸ ਟਾਈਮ।
ਇਹ ਫਰੀਦਕੋਟ ਸ਼ਹਿਰ ਦੇ ਵਿੱਚ ਐਂਟਰੀ ਹੋ ਗਈ ਹੈ ਜੀ। ਮੇਰਾ ਵੱਡਾ ਵੀਰ ਨਾਲ ਆ ਮੇਰੇ, ਦਿਲਬਾਗ ਸਿੰਘ ਸੰਧੂ ਸਾਹਿਬ। ਅਸੀਂ ਆਏ ਸੀਗੇ ਜੀ ਲੈਣ, ਕੱਲ੍ਹ ਨੂੰ ਅਸੀਂ ਲੰਗਰ ਲਾਉਣਾ ਤਰੀਕ ਦਾ, ਠੰਡਾ ਠਾਰ ਦੁੱਧ ਦਾ ਲੰਗਰ ਹੈ। ਤੇ ਅਸੀਂ ਸੋਚਿਆ ਸੀ ਜਾਂ ਬ੍ਰਹਮੀ ਵਿੱਚ ਪਾਈਏ ਤੇ ਦੁੱਧ ਦੇ ਵਿੱਚ ਟੇਸਟ ਵਧੀਆ ਬਣ ਜੂਗਾ। ਜਿੱਥੇ ਜਿੱਥੇ ਆਪਾਂ ਦੁੱਧ ਦੇ ਵਿੱਚ ਕਾਜੂ ਬਦਾਮ ਪਿਸਤੇ ਰਗੜ ਕੇ ਪਾਉਣੇ ਆ, ਤੇ ਤੁਹਾਨੂੰ ਕੱਲ੍ਹ ਨੂੰ ਲੰਗਰ ਠੰਡੇ ਠਾਰ ਦੁੱਧ ਦਾ ਛਕਾਵਾਂਗੇ। ਇਹ ਫਰੀਦਕੋਟ ਸ਼ਹਿਰ ਹੈ ਜੀ, ਕੋਟਕਪੂਰਾ ਰੋਡ ਫਰੀਦਕੋਟ, ਜਿੱਥੇ ਆਪਣਾ ਲੰਗਰ ਲੱਗਿਆ ਹੋਇਆ, ਇਹ ਉਹ ਰੋਡ ਹੈ ਜੀ। ਆਹ ਫਰੀਦਕੋਟ ਦੀ ਪੁਲਿਸ ਲਾਈਨ ਹੈ ਜੀ। ਪੁਲਿਸ ਲਾਈਨ ਦੇ ਅੱਗੇ ਵੀ ਲੰਗਰ ਲੱਗੇ ਹੋਏ ਆ। ਪੁਲਿਸ ਪ੍ਰਸ਼ਾਸਨ ਵੱਲੋਂ ਲੰਗਰ ਲਾਏ ਗਏ ਆ ਜੀ। ਕੱਲ੍ਹ ਨੂੰ ਅੱਜ ਵੀ ਲੰਗਰ ਚੱਲੀ ਜਾਂਦੇ ਆ। ਇਹ ਬਾਬਾ ਫ਼ਰੀਦ ਜੀ ਦੀ ਧਰਤੀ ਆ ਜੀ, ਇਹ ਟਿੱਲਾ ਬਾਬਾ ਫ਼ਰੀਦ, ਜਿੱਥੇ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਣੇ ਸੀਗੇ। ਹੋ ਸਕੇ ਤਾਂ ਅੱਜ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਜਦੋਂ ਸਾਡੇ ਲੰਗਰ ਦੀ ਸਮਾਪਤੀ ਹੋਈ ਤਾਂ ਤੁਹਾਨੂੰ ਜ਼ਰੂਰ ਬਾਬਾ ਟਿੱਲਾ ਬਾਬਾ ਫ਼ਰੀਦ ਜੀ ਦੇ ਦਰਸ਼ਨ ਵੀ ਕਰਾਵਾਂਗੇ। ਆਹ ਦੇਖ ਲਓ, ਇਸ ਟਾਈਮ ਲੰਗਰ ਦੀਆਂ ਤਿਆਰੀਆਂ ਚੱਲੀ ਜਾਂਦੀਆਂ, ਕੱਲ੍ਹ ਦੇ ਲੰਗਰ ਦੀਆਂ ਜੀ।
ਇਹਨਾਂ ਇਹਨਾਂ ਲੈ ਲਿਆ। ਇਸ ਇਹ ਇਹ ਸਾਡੇ ਡੋਗਰ ਵਾਸੀ ਦੇ ਵੀਰ ਆ ਜਿਨ੍ਹਾਂ ਨੇ ਲੰਗਰ ਲਾਇਆ ਜੀ, ਸਾਡੇ ਡੋਗਰ ਵਾਸੀ ਦੇ ਤੇ ਜਿਨ੍ਹਾਂ ਨੇ ਲੰਗਰ ਲਾਇਆ ਜੀ।
ਇਹ ਆ ਗਏ, ਇਹ ਸਾਰੇ ਫਰੀਦਕੋਟ ਦੇ ਸ਼ਹਿਰ ਦੇ ਵੀਰ ਆ ਇਹ। ਤੇ ਇਹ ਲੰਗਰ ਅਲੱਗ-ਅਲੱਗ
ਮੈਂ ਕਿਹਾ ਲੈ ਆਓ, ਦਿਖਾ ਦਈਏ ਭਰਾਵਾਂ ਦਾ ਲੰਗਰ ਵੀ ਸਾਡਿਆਂ ਦਾ।
ਆ ਜੀ। ਆ ਸਾਡੇ ਵੱਡੇ ਵੀਰ ਆ।
ਆ ਸਾਡੇ ਗੁਰਤੇਜ ਸਿੰਘ ਬਰਾੜ ਜੀ, ਇਹਨਾਂ ਦਾ ਲੰਗਰ ਆ ਜੀ ਇਹ।
ਲਓ ਜੀ, ਇਹ ਵੇਖ ਲਓ, ਪੂਰਾ ਅਰੇਂਜਮੈਂਟ ਕਰੀ ਬੈਠੇ ਆ ਇਹ। ਰਾਤ ਨੂੰ ਇਹ ਲੰਗਰ ਦੀ ਤਿਆਰੀ ਕਰਨਗੇ, ਤਿਆਰ ਕਰਨਗੇ ਜੀ ਇਹ। ਉਹ ਸਾਡੇ
ਉਹ ਸਾਡੇ ਗੋਰੀ ਭਾਜੀ ਪ੍ਰਸ਼ਾਦਾ ਲਿਓ, ਉਹ ਇੱਥੇ ਲਿਓ, ਇੱਥੇ ਛਕਾ ਮੁੰਡਿਆਂ ਨੂੰ ਬਾਲਟੀਆਂ ਲੈ ਜਾ, ਬਾਲਟੀਆਂ ਲੈ ਜਾ ਚੰਗਾ, ਬਾਲਟੀ ਲੈ ਜੇ ਸਬਜ਼ੀ।
ਆਇਓ ਆਇਓ, ਪ੍ਰਸ਼ਾਦੇ ਵਾਧੂ ਆ ਉੱਥੋਂ, ਤੇ ਦੋ ਤੇ ਦੋ ਦੋ ਤਿੰਨ ਬਾਲਟੀਆਂ ਲੈ ਆਓ ਜੇ।
ਪ੍ਰਸ਼ਾਦੇ ਬਹੁਤ ਆ, ਲੈ ਜੀ, ਇੱਥੇ ਆਵਾਂਗੇ।
ਆਜੋ,
ਬਾਲਟੀਆਂ ਲੈ, ਦਾਲ ਹੈ ਕਿ ਸਬਜ਼ੀ ਹੈ ਚੰਗਾ।
ਜੇ ਚਾਹ ਬਣਾਈ ਆ ਤਾਂ ਲੈ ਆਓ ਜੇ, ਉਹ ਅਸੀਂ ਪੀ ਲਾਂਗੇ।
ਆਹ ਫਰੀਦਕੋਟ ਦਾ ਸਮਾਰਟ ਬਾਜ਼ਾਰ ਹੈ, ਜਿਹਨੂੰ ਆਪਾਂ ਰਿਲਾਇੰਸ ਵਾਲਿਆਂ ਦਾ ਬਾਜ਼ਾਰ ਕਹਿੰਦੇ ਹੁੰਦੇ ਆ। ਹੋਟਲ ਪੀਓ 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 ਪੀਓ। ਕੋਈ ਆ ਗੱਡੀ ਕੋਣ ਲਈ ਫਿਰਦਾ ਓਏ? ਅਠਾਸੀ ਸੌ ਕੋਈ ਹੋਰ ਹੀ ਬੜਾ ਚਲਾਈ ਜਾਂਦਾ।
ਮੈਚ ਤਾਂ ਹੋ ਹੀ ਜਾਣਾ
ਹਾਂ, ਤੇਰਾ ਸੋਹਰਾ, ਤੇਰਾ ਸੋਹਰਾ ਨਹੀਂ, ਤੇਰੇ ਕਰਨ ਦਾ ਸੋਹਰਾ ਨਾ ਹੈਂ, ਉਹ ਵੀ ਚਲਾ ਲੈਂਦਾ ਗੱਡੀ।
ਕਰਨਾ ਹੋਰ ਕਰ
ਇਹ ਥਾਣਾ ਸਦਰ ਸੀਗਾ ਫਰੀਦਕੋਟ ਦਾ। ਬੜਾ ਰਸ਼ ਹੈ ਮੇਲੇ ਕਰਕੇ ਜੀ, ਇਹ ਰਸ਼ ਹੈ।
ਇਹ ਸਾਡੇ ਮੁਲਾਜ਼ਮ ਵੀਰ ਆ।
ਇਹ ਮੁਲਾਜ਼ਮ ਵੀਰ ਹੈ ਜੀ ਫਰੀਦਕੋਟ ਦੇ ਅਤੇ ਸੋਨਾ ਸ਼ਾਖਤ ਤੇ
ਉਹੀ ਗੱਲ ਤੁਹਾਡੀ।
ਬਾਬਾ ਫਰੀਦ ਆਗਮਪੁਰ ਤੇ ਵਿਸ਼ਾਲ ਖੂਨਦਾਨ ਕੈਂਪ। ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ। ਵਾਹ ਵਧੀਆ ਵੀਰ, ਵਾਹ ਜੀ ਵਾਹ। ਜਸਵਿੰਦਰ ਸਿੰਘ ਢਿੱਲੋਂ, ਓਕੇ, ਵਾਹ ਜੀ ਵਾਹ, ਵਾਹ ਜੀ ਵਾਹ।
ਡਿਊਟੀ ਸਾਡੀ ਆਲੂ ਆ, ਦਾਲ ਆ।
ਅੱਜ ਇੱਥੇ ਬਲੱਡ ਕੈਂਪ ਵੀ ਬਹੁਤ ਲੱਗੇ ਸੀਗੇ ਤੇ ਆਪਣਾ ਬਲੱਡ ਕੈਂਪ ਜਿਹੜਾ ਕਿਲ੍ਹੇ ਦੇ ਗੇਟ ਅੱਗੇ ਚੱਲ ਰਿਹਾ। ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਦਾ ਨਾਮ ਤੇ ਬ੍ਰੇਨਟਰੀ। ਆ ਨਵੇਂ ਸਾਡੇ ਜਿਹੜੇ ਮਾਲ ਖੁੱਲੇ ਆ ਫਰੀਦਕੋਟ ਦੇ,
ਲੈ ਜਾਂਦੇ ਉਹਨਾਂ ਕਹਿ ਜਾ ਉਹਨਾਂ ਕਹਿੰਦਾ ਪ੍ਰਸ਼ਾਦਾ ਲੈ
ਠੰਡੇ ਮਿੱਠੇ ਜਲ ਦੀ ਛਬੀਲ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਲੰਘ ਜਾਂਦੇ, ਲੰਘ ਜਾਂਦੇ। ਤੁਹਾਨੂੰ ਆਪਣੇ ਲੰਗਰ ਵੱਲ ਵੀ ਲੈ ਕੇ ਚੱਲਦੇ ਆ। ਇੱਥੋਂ ਆਪਾਂ ਕੱਲ੍ਹ ਦੇ ਜਿਹੜੇ ਲੰਗਰ ਦੀ ਤਿਆਰੀ ਆ ਜੀ, ਉਹ ਕਰਨੀ ਹੈ ਤੇ ਜਿਹੜੀ ਤਿਆਰੀ ਕਰਨੀ ਹੈ ਕੱਲ੍ਹ ਦੇ ਲੰਗਰ ਦੀ, ਉੱਥੋਂ ਇਹ ਸਮਾਨ ਆਪਾਂ ਇੱਥੋਂ ਸਾਡੇ ਗਿਆਨੀ ਜੀ ਦੀ ਦੁਕਾਨ ਹੈ ਜੀ, ਇੱਥੋਂ ਚੱਕਣਾ। ਬ੍ਰਹਮੀ ਦੀਆਂ ਪੇਟੀਆਂ ਚੱਕਣੀਆਂ ਸੀ ਤੇ ਤਾਂ ਅਸੀਂ ਇੱਥੇ ਆਏ ਆ ਜੀ।
ਇਹ ਤਾਂ
ਦੱਸ ਦਿੰਦੇ ਹਾਂ, ਦੱਸੋ ਇਹਨਾਂ ਨੂੰ।
ਹਿਸਾਬ ਕਿਤਾਬ ਤਾਂ ਜੋ ਜੀ ਅਸੀਂ ਸਮਾਨ ਲੈਣਾ।
ਨਹੀਂ, ਉਹ ਫਿਰ ਮੈਂ ਕਹਿੰਦਾ ਬਾਈਆਂ ਨੂੰ ਗੇੜਾ ਲਾਉਣਾ ਪਊਗਾ, ਮੈਂ ਤਾਂ ਫੋਨ ਤੇ ਦੱਸਤਾ ਉਹਨਾਂ ਨੂੰ।
ਨਹੀਂ, ਗੇੜਾ ਕੀ, ਅਸੀਂ ਇਹ ਤਾਂ ਗੇੜਾ ਨਾਲ ਗੇੜਾ ਕੱਢ ਗਏ ਬਿਆਲੀ ਛੇ ਸੌ ਤਰੇਹਠ ਹੈ।
ਬਿਆਲੀ ਹਜ਼ਾਰ
ਬਿਆਲੀ ਛੇ ਸੌ ਤਰੇਹਠ ਹੁਣ ਤੱਕ ਦੇ ਬਣੇ ਆ। ਜਿਹੜਾ ਹੁਣ ਤੱਕ ਨਿਊਟਰੀ ਗਈ ਹੈ ਲਾਸਟ ਨਾ ਗੱਟਾ। ਹਾਂਜੀ ਹਾਂ। ਹੋਰ ਕੋਈ
ਹੈਂ?
ਹੁਣ ਜਿਹੜਾ ਗਿਆ ਮੈਂ ਤਾਂ ਉਹ ਲਿਖਿਆ ਹੈ। ਰੂਹ ਅਫਜ਼ਾ ਨੂੰ ਕੀ ਰੇਟ ਪਊਗਾ ਉਹ?
ਹੈ ਹੀ ਨਹੀਂ ਰੂਹ ਹੈ, ਗੰਗਾ ਦਾ ਪਿਆ।
ਗੰਗਾ ਦਾ ਨਾਲੇ ਨਾਲੇ ਗੰਗਾ ਦਾ ਪਿਆ, ਨਾਲ ਕੀ ਰੇਟ ਪਊਗਾ?
ਉਹ ਮੈਂ ਦੇਖ ਰਿਹਾ ਪੇਟੀ ਮੈਂ ਕਿੰਨੀ ਹੈਗੀ।
ਹੈਲੋ, ਛੇ ਸੌ ਪੰਤਾਲੀ ਆ, ਚਾਲੀ ਦਾ ਕੀਤਾ ਨਾ ਨਾਲ ਆ ਕੇ ਭੇਜੋ।
ਨੌ ਸੌ ਪਝੱਤਰ ਰੁਪਏ ਦੀ ਸੀ,
ਹਾਂ ਹਾਂ, ਉਹਨੂੰ ਭੇਜ ਦਾਂਗੇ।
ਨੌ ਸੌ ਪਝੱਤਰ।
ਨੌ ਸੌ ਪਝੱਤਰ।
ਚੰਗਾ ਚੰਗਾ।
ਕਿੰਨੀਆਂ ਇਹਦੇ 'ਚ ਹੋਣਗੀਆਂ ਬੋਤਲਾਂ ਜੀ?
ਬਾਰ ਬਾਰ ਬਾਰ।
ਬਾਰਾਂ।
ਉਹ ਵੀ ਇਹਨਾਂ ਸਾਡੇ ਕੋਲ ਪੇਟੀਆਂ ਚਾਰ ਹੈ, ਉਹ ਇਹ ਦੋ ਲੈ ਗਏ ਇਹ ਤੇ ਫਿਰ ਦੋ ਹੀ ਹੈ। ਉਹ ਵੀ ਇਹਨਾਂ ਇਹ ਵੀ ਸ਼ਾਇਦ ਜਾ ਸਕਦੇ, ਦੋ ਹੀ ਹੈ ਸਾਡੇ ਕੋਲ ਤਾਂ ਪੇਟੀਆਂ।
ਇਹਨਾਂ ਨੇ ਕਾਨ ਸਿੰਘ ਕਹਿ ਕਿਹਾ ਸੀਗਾ ਇਹਨਾਂ ਨੇ ਲਾਉਣਾ ਉਹਦਾ।
ਤੁਸੀਂ ਦੋ ਹੀ ਸਮਝੋ, ਚਾਰ ਵੀ ਨਾ ਸਮਝੋ। ਮੈਂ ਮਵਾਇਆ ਇਹਨਾਂ ਨੇ ਹੀ ਹੈ।
ਹੋਰ ਕਿਹੜਾ ਪਿਆ ਆਪਣੇ ਕੋਲ?
ਕੋਈ ਵੀ ਨਹੀਂ ਵਿਆਹ ਹੁੰਦਾ ਸੀਜ਼ਨ ਨਹੀਂ ਨਾ ਹੁੰਦਾ ਹੁਣ।
ਠੀਕ ਹੈ,
ਕੀ ਕੀ ਰੇਟ ਪੈਂਦੀ ਹੈ?
ਹਾਂਜੀ, ਉਹ ਤਾਂ ਨੌ ਪਝੱਤਰ ਇਕਿਆਸੀ ਰੁਪਏ, ਇਕਿਆਸੀ ਰੁਪਏ ਹੈ ਨਾ।
ਕੀ ਰੇਟ ਪੈਂਦੀ ਹੈ ਇਹਦੀ? ਕਿੰਨੇ ਦੀ ਪੇਟੀ ਪੈਂਦੀ ਹੈ?
ਬਾਰਾਂ ਪੀਸ ਦੀ ਨੌ ਸੌ ਪਝੱਤਰ।
ਆ ਜਾ। ਹਾਂਜੀ, ਤੁਹਾਨੂੰ ਹੁਣ ਆਪਾਂ ਆਪਣੇ ਲੰਗਰ ਤੇ ਲੈ ਕੇ ਜਾਂਦੇ ਆ। ਆਇਆ ਆਇਆ, ਮੈਂ ਇੱਥੇ ਲੰਗਰ ਤੇ ਆ। ਆਪਾਂ ਤੁਰ ਕੇ ਜਾਂਦੇ ਆ ਜੀ ਸ਼ਹਿਰ ਵੇਖਦੇ, ਨਾਲੇ ਆਪਣਾ ਲੰਗਰ ਹੈ ਜਿਹੜਾ ਸਾਹਮਣੇ ਆ, ਲੰਗਰ ਚੱਲ ਰਿਹਾ ਆਪਣਾ। ਇਸ ਟਾਈਮ ਤੁਹਾਨੂੰ ਆਖਿਆ ਸੀਗਾ ਰਾਤ ਨੂੰ ਜਿਹੜਾ ਲੰਗਰ ਚਲਾਉਣਾ, ਦੇਸੀ ਘਿਓ ਦਾ ਲੰਗਰ ਆ, ਉਹ ਚੱਲ ਰਿਹਾ, ਜ਼ਰੂਰ ਛਕੋ। ਲੋ ਜੀ, ਆਪਾਂ ਆਪਣੇ ਲੰਗਰ ਕੋਲੇ ਪਹੁੰਚ ਗਏ ਆ। ਦੇਖੋ ਆਪਣੇ ਲੰਗਰ ਕੋਲੇ ਰਸ਼ ਦੇਖੋ ਤੁਸੀਂ। ਲੋ ਜੀ, ਲੰਗ ਚੱਲੀ ਜਾਂਦਾ ਪ੍ਰਸ਼ਾਦੇ ਦਾ ਲੰਗਰ ਹੈ ਜੀ, ਵਿਸ਼ਾਲ ਲੰਗਰ ਬਾਬਾ ਫ਼ਰੀਦ ਜੀ। ਆ ਬੱਚਾ ਬੈਠਾ ਸਾਡਾ ਨਿੱਕਾ, ਆ ਲੰਗਰ ਚੱਲ ਰਿਹਾ। ਹਾਂਜੀ ਵਾਹਿਗੁਰੂ ਜੀ, ਲਿਫਾਫੇ 'ਚ ਪਾ ਦਿਓਗੇ? ਇਹ ਰਾਤ ਦਾ ਲੰਗਰ ਚੱਲ ਰਿਹਾ ਜੀ।
ਪਾਪਾ ਤੇਰੇ? ਹਾਂਜੀ ਵੀਰ, ਹੁਣ ਹੈਗਾ ਇਹਦੇ ਕੋਲੇ ਕੋਈ? ਕਾਹਦੇ ਚ ਲੈ ਕੇ ਜਾਊਗਾ? ਆ ਲਓ, ਲਾਈਵ ਆ ਇਹ। ਅੱਗੋਂ ਹਾਂ ਵਾ ਉੱਥੇ ਦੇਖ ਲਓ ਤੁਸੀਂ ਆਪਣੇ ਵਾਲੇ ਚ ਹੈ। ਮੇਰਾ ਮੋਟਰਸਾਈਕਲ ਵੀ ਕੋਈ ਲੈ ਕੇ ਗਿਆ ਹੋਇਆ, ਐਕਟਿਵਾ ਉੱਥੇ ਦੇਖਦਾ ਕਿਹੜੀ ਖੜੀ ਆ। ਆ ਜਾ। ਨਵਨੀਤ, ਇਹ ਕੌਣ ਆ ਇਹ? ਛੱਤੀ ਸਤਾਨਵੇਂ। ਓਏ ਗਿੱਲ ਕਾਹਦੇ ਤੇ ਓਏ? ਆ ਲੰਗਰ ਜਿਹੜਾ ਚੱਲ ਰਿਹਾ ਜੀ, ਤਿਆਰ ਹੋਈ ਜਾਂਦਾ ਲੰਗਰ। ਓਏ ਗਿੱਲ ਕਾ ਕਾਹਦੇ ਤੇ ਓਏ? ਓ ਗਿੱਲਾ ਓਏ, ਕਾਹਦੇ ਤੇ ਆ?
ਉਹ ਪਰੇ ਨੂੰ ਤੁਰ ਗਿਆ ਪੁਲਿਸ ਵਾਲਾ। ਲੈ ਕਿਵੇਂ ਮੋਟਰਸਾਈਕਲ ਤੇ?
ਕਾਹਦੇ ਤੇ ਆ? ਕਾਹਦੇ ਤੇ ਆ? ਮੋਟਰਸਾਈਕਲ ਤੇ ਆ?
ਹਾਂ, ਕਿਵੇਂ ਦੱਸ?
ਮੈਂ ਸਕੂਟਰੀ ਤੇ ਆ। ਆ ਬੱਚੇ ਨੇ ਘਰੇ ਜਾ ਕੇ ਸਮਾਨ ਲੈ ਕੇ ਆਉਣਾ ਸੀਗਾ।
ਕਿਹੜੇ ਘਰੇ ਆ, ਕਿੱਥੇ ਜੀ?
ਆ ਗਲੀ, ਐਸੇ ਗਲੀ 'ਚ ਹੀ ਆ ਮਗਰ।
ਲੈ ਆਉਣੇ ਆ ਨਾਲ ਜਾ।
ਜਾ ਜਾ ਉਹਦਾ
ਮਾੜੇ ਇੱਕ ਮਿੰਟ ਘਰਦਿਆਂ ਕੋਲ ਫੜਾ ਦਈਏ।
ਪਾਲਾ ਪਾਲਾ, ਕਰ ਲਾ ਕਰ ਲਾ ਕਰ ਲਾ।
ਆ ਇੱਥੇ ਸੜਕ ਤੇ ਫੜਾਉਣੇ ਆ ਉਹਨਾਂ ਨੂੰ। ਉਹ ਆਟੋ ਤੇ ਕਰਮਾਈ ਬੋਤਲ ਨੂੰ ਆਈ ਜਾਂਦੇ ਆ। ਚੱਪਲਾਂ ਆਏ ਯਾਰ, ਇੱਥੇ ਪਈਆਂ ਰਹਿ ਜਾਣੀਆਂ, ਫਿਰ ਚੱਲਦੇ ਆ ਤੇਰੇ।
ਨਾਲ ਤਾਂ ਆਇਆ ਮੈਨੂੰ ਆਦਾ ਨਾਲ ਜਾ, ਤੇਰੇ ਜਵਾਕ ਉਹਨਾਂ ਲੈ। ਤੈਨੂੰ ਆਖਿਆ ਇਹ ਕੰਮ ਤੁਹਾਡੇ ਲਈ, ਜਾਓ, ਮੈਂ ਹੀ ਭਾਂਡੇ ਧੋ ਦਿੰਨੇ ਆ। ਕਿਵੇਂ, ਕਿੱਥੇ ਰਹੇ ਅੱਜ?
ਡਿਊਟੀ ਤੇ ਸੀ ਬਈ, ਹੁਣ ਆਇਆ ਬਈ।
ਛੁੱਟੀ ਸੀ ਅੱਜ ਤਾਂ, ਗਜ਼ਟਿਡ ਛੁੱਟੀ ਸੀ, ਬੈਂਕਾਂ ਨੂੰ ਛੁੱਟੀ ਨਹੀਂ ਸੀਗੀ।
ਛੁੱਟੀ ਸਾਨੂੰ ਨਹੀਂ ਨਾ ਬੈਂਕਾਂ ਨੂੰ, ਨਹੀਂ ਬੈਂਕਾਂ ਨੂੰ। ਇੱਕ ਮੇਰਾ ਜ਼ਿਲ੍ਹਾ ਵੀ ਫੇਲ ਆ, ਮੇਰਾ ਜ਼ਿਲ੍ਹਾ ਵੀ ਫੇਲ ਆ।
ਨਹੀਂ ਯਾਰ, ਪਰ ਸੈਂਟਰ ਦੀ ਛੁੱਟੀ ਨਹੀਂ ਸੀ
ਨਹੀਂ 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 ਨਹੀਂ, ਸੈਂਟਰ ਲੋਕਲ ਛੁੱਟੀ ਹੋਈ ਇਹਦਾ।
ਅਗਰਸੈਨ ਜਯੰਤੀ।
ਨਹੀਂ ਨਹੀਂ, ਸਾਨੂੰ ਨਹੀਂ।
ਅੱਛਾ,
ਹੋਰ ਠੀਕ ਰਿਹਾ ਅੱਜ?
ਕੱਲ ਦੀ ਕੱਲ ਦੀ ਵੀ ਨਹੀਂ ਹੋਣੀ ਫਿਰ ਤਾਂ ਹੈ।
ਠੀਕ ਰਿਹਾ ਅੱਜ ਕੰਮ?
ਬਹੁਤ ਵਧੀਆ
ਠੀਕ ਰਿਹਾ ਕੰਮ? ਚਲੋ।
ਫਿਰ ਇਹਨਾਂ ਦਾ ਐਤਕੀ ਰਹੋ, ਬਾਕੀ ਗਾਂਹ ਨੂੰ ਤਾਂ ਮਰਜ਼ੀ ਕਰੀ ਚਲੋ।
ਹਾਂ ਯਾਰ, ਕੀ
ਤੇ ਨਹੀਂ ਕੱਲ ਦੀ।
ਇਹ ਕੱਲ ਦੀ ਕੀਤੀ ਆ ਬਈ।
ਅੱਛਾ, ਬੋਲ ਨਹੀਂ, ਇੱਕ ਮਿੰਟ।
ਪਾਣੀ ਹੈ ਨਹੀਂ।
ਖੁੱਲਾ ਓਪਨ। ਕੀ ਖਾਧਾ ਮੈਨੂੰ?
ਲੈਵਾ ਲੈਣਾ ਪਾ ਕੇ।
ਲੰਗਰ ਚੱਲ ਰਿਹਾ ਜੀ। ਇਹ ਲੰਗਰ ਗੁਰੂ ਨਾਨਕ ਸਾਹਿਬ ਵੱਲੋਂ ਬਾਬਾ ਫਰੀਦ ਆਗਮਪੁਰਬ ਤੇ ਚੱਲਦਾ ਜੀ। ਬਹੁਤ ਘੈਂਟ ਆ ਓਏ।
ਆ ਕੇ ਵੇ ਤੈਨੂੰ ਦੱਸਦਾ ਮੈਂ ਵੀ।
ਮੇਰਾ ਵੱਡਾ ਵੀਰ ਪ੍ਰਸ਼ਾਦਾ ਮੈਨੂੰ ਛਕਾਉਂਦਾ ਹੋਇਆ।
ਆਪਣਾ ਪਾਣੀ ਤਾਂ ਲਿਆ ਪੀਣ ਨੂੰ ਹੈ ਨੀ।
ਵਾਕਈ ਮਿਰਚਾਂ ਬਹੁਤ ਆ ਓਏ, ਨਜ਼ਾਰਾ ਵਾਕਈ ਵੱਖਰ।
ਇਹ ਤਾਂ ਬੋਤਲ ਫੜ ਲੈ ਗੁਆਂਢੀ ਤੋਂ, ਕਰਿਆਨੇ ਵਾਲੇ ਤੋਂ।
ਹੂੰ ਹੂੰ ਕੈਂਪਰ ਆਏ ਹੋਏ ਬਾਬਾ, ਦਸ ਕੈਂਪਰ ਆ ਉਹਦੇ।
ਓਏ ਅੰਦਰ ਪਏ ਕੈਂਪਰ। ਬਣੀ ਸਬਜ਼ੀ ਘੈਂਟ।
ਆ ਉਹਦੇ ਪੁੱਤ ਗਲਾਸ ਚੱਕ, ਕੈਂਪਰ ਆ।
ਕਿਵੇਂ ਆਦਾ ਘੈਂਟ ਬਣੀ ਆ ਮੈਂ ਕਿਵੇਂ।
ਬੜੀ ਘੈਂਟ ਓਏ,
ਹਾਲੇ ਵੀ ਸਾਰਾ
ਕਿੱਡੀ ਏਡੀ ਆ।
ਉਹ ਕੜਛੀਆਂ ਦਸ ਸੀਗੀਆਂ, ਦਸ ਪੰਦਰਾਂ ਕੜਛੀਆਂ ਦੋ ਵਿੱਚ ਫਿਰਦੀਆਂ।
ਭਾਈ ਕੜਛੀਆਂ ਦਾ ਦੇਖਿਆ ਨਹੀਂ
ਕੜਛੀਆਂ ਹੈਗੀਆਂ ਚਾਰ ਪੰਜ।
ਇਹ ਹੋਏ ਇੰਨੇ ਕੀ ਸੀ।
ਨਹੀਂ ਯਾਰ, ਦਸ ਕਹੇ ਮੈਂ ਤਾਂ ਕਹੀਆਂ ਬਈ
ਮੇਰੇ ਲੱਤ ਜਾਣ ਕੇ।
ਨਹੀਂ ਹੈਗੀਆਂ ਕਰ।
ਮੈਂ ਕਿ ਦੇਖੀਆਂ ਹੀ ਦੋ ਆ। ਹੂੰ ਹੂੰ
ਕਿਵੇਂ ਆ? ਲਾਇਆ ਨਹੀਂ ਛੱਡਣਾ ਰੋਟੀ ਮੈਂ ਖਾਉ ਤੈਨੂੰ। ਫੜ ਪਾਣੀ। ਇਹ ਘੈਂਟ ਭੈਣ ਦਾ ਸਬਜ਼ੀ।
ਮੈਂ ਤਾਂ ਕਹਿਣਾ
ਯਾਰ ਮੀਟ ਬਣਾ ਆਇਆ ਕਰ।
ਉਹ ਅੱਜ ਲਿਫਾਫੇ ਨਹੀਂ ਭਰਨ ਦਿੱਤੇ ਅਸੀਂ। ਮੈਂ ਬ੍ਰੈਡ ਹੀ ਨਹੀਂ ਮੁੱਕੇ ਬਾਈ, ਬ੍ਰੈਡ ਟੁੱਟਣ ਤੇ ਹੀ ਨਹੀਂ ਆਇਆ।
ਬਾਜੂ ਬਾਈ।
ਵਾਹਿਗੁਰੂ ਜੀ। ਰਾਤ ਦਾ ਜੋ ਤੁਹਾਨੂੰ ਲੰਗਰ ਆਖਿਆ ਸੀ ਦੇਸੀ ਘਿਓ ਦਾ, ਮੈਂ ਇੱਕ ਦੋ ਵੱਡੇ ਵੀਰ ਨੇ ਮੈਨੂੰ ਛਕਾਇਆ ਤੇ ਇੰਨਾ ਸਵਾਦਿਸ਼ਟ, ਇੰਨਾ ਘੈਂਟ ਲੰਗਰ ਤੇ ਬਹੁਤ। ਆਇਓ ਵੀਰ ਜੀ, ਆਇਓ ਭੈਣ ਜੀ, ਆਇਓ ਆਇਓ, ਲੰਗਰ ਛਕ ਕੇ ਜਾਓ, ਦੇਸੀ ਘਿਓ ਦਾ ਲੰਗਰ ਹੈ।
ਉਹ ਮੈਂ ਵੀਡੀਓ ਖੋਲ ਕੇ ਤੁਹਾਡਾ ਜਨਾ ਪਾਇਆ ਨਾ ਲਿੰਕ ਜਿਹਾ।
ਹਾਂ ਓ ਯਾਰ,
ਸਵੇਰ ਦਾ ਕਿੱਥੇ ਰਿਹਾ?
ਮੈਂ ਬਈ ਡਿਊਟੀ ਤੇ ਸੀ ਅੱਜ, ਕੱਲ ਦੀ ਛੁੱਟੀ ਲਈ ਆ, ਕੱਲ ਨੂੰ ਰਵਾਂਗੇ।
ਉਹਨੇ ਟਾਈਮ ਨਾਲ ਆਇਆ ਮੜਾ ਜੀ, ਖਿੱਚ ਕੇ ਆਉਣਾ ਥੱਲੇ।
ਜ਼ਰੂਰ ਜੀ ਜ਼ਰੂਰ ਪਹੁੰਚਾਂਗੇ, ਕੋਈ ਨਹੀਂ।
ਕੱਲ ਛੁੱਟੀ ਤੈਨੂੰ? ਹਾਂ, ਸਵੇਰੇ ਛੇ ਵਜੇ ਇੱਥੇ ਮੈਂ ਕਿਹਾ ਹੋਣੇ ਛੇ ਵਜੇ।
ਛੁੱਟੀ ਲੈ ਲਈ ਬਈ, ਲਈ ਆ ਛੁੱਟੀ।
ਜੇ ਕੋਈ ਲਿਫਾਫੇ ਆਉਂਦੇ ਆ ਤਾਂ ਕੋਈ ਗੱਲ ਨਹੀਂ, ਜੇ ਪ੍ਰਸ਼ਾਦੇ ਵੱਧ ਦੇ ਦਿਓ ਜੇ।
ਦੁੱਧ ਸੱਤ ਕੁਆਂਟਲ ਗਿਆ ਹੋਇਆ ਹੁਣ।
ਓਏ ਮੇਰੀ ਗੱਲ ਸੁਣ, ਬਿਆਲੀ ਹਜ਼ਾਰ ਛੇ ਸੌ ਕੁਛ ਰੁਪਏ ਉਹਨੇ ਕਿਹਾ ਗਿਆਨੀ ਨੇ,
ਸੱਤ ਕੁਇੰਟਲ
ਪਤਾ ਹੀ ਆ, ਉੱਥੇ ਆਏ ਆ ਦੋਵੇਂ, ਅਸੀਂ ਤਾਂ ਹਿਸਾਬ ਕਰਾ ਗਏ।
ਉਹਦਾ ਐਸਟੀਮੇਟ ਦੱਸ ਦਿਓ ਇੱਕ।
ਹਾਂ, ਓਕੇ ਓਕੇ।
ਇਹਦੇ ਕੋਲ ਵੀਹ ਹਜ਼ਾਰ ਰੁਪਇਆ ਹੋਊਗਾ, ਪੰਦਰਾਂ ਵੀਹ ਹਜ਼ਾਰ
ਤੇ ਕਿੱਥੇ ਆ ਉਹ?
ਮੇਰੇ ਕੋਲ ਦੁੱਧ ਦੇ ਹੈਗੇ ਆ ਕੱਲ ਦੇ।
ਕੁਇੰਟਲ ਦੇ।
ਹੈਂ,
ਤੇ ਬਿਆਲੀ ਹਜ਼ਾਰ ਕਿਹਦੇ ਕੋਲੇ?
ਤੇ ਸਵੇਰੇ ਲੈਣੇ ਉਹ ਤਾਂ ਸਵੇਰੇ ਲੈਣਾ, ਸਵੇਰੇ ਲੈ ਲੈਣਾ।
ਉਹ ਐਂ ਆ ਜਾਣਾ, ਵੇਖੀ ਚੱਲੀ। ਭੱਜੇ ਹੋਣਗੇ ਪੈਸੇ ਭੱਜੇ।
ਬੁੜੀ ਨਾਲ ਬਬਲੂ ਨਾਲ ਗੱਲ ਕਰੀ, ਬੁੜੀਆਂ ਬੁੜੀਆਂ ਨਾਲ ਗੱਲਾਂ ਕਰਾ ਦੋ ਮਿੰਟ।
ਆ ਸਾਰੇ ਦੇ ਹੌਸਲੇ ਬੜੇ ਬੁਲੰਦ ਰੱਖਦੇ ਹਨਾ,
ਮੈਨੂੰ ਨੰਬਰ ਲੱਭਣਾ ਬਲੌਗ ਤੋਂ।
ਹਾਂ,
ਹੌਸਲੇ ਬੜੇ ਬੁਲੰਦ ਨਹੀਂ ਰੱਖਦੇ।
ਉਹ ਬਾਬਾ ਫਰੀਦ ਹੈਗਾ
ਚੇਤਾ ਨਾ ਕਰ, ਦਸ ਕੁਆਂਟਲ ਤੋਂ ਘੱਟ ਸਵੇਰੇ ਮੈਂ ਲਾਉਣਾ ਨਹੀਂ ਗਿਆਰਾਂ ਤੋਂ, ਯਾਦ ਰੱਖੀ ਹੈ।
ਹਰਜੀਤ ਕਹਿੰਦਾ
ਆਇਆ ਕਰਜੀਤ ਦੇ ਪੇਟੇ ਆਉਣਾ ਆਪਣਾ ਸਾਡਾ ਨੇ, ਇਹ ਸਾਡਾ ਜਿਉਂਦਾ ਰਹੇ ਸ਼ੇਰ।
ਆ, ਬਾਬਾ ਫਰੀਦ ਕਿਰਪਾ ਕਰਨਗੇ।
ਕਿੰਨੀਆਂ ਛੇ ਪੇਟੀਆਂ ਲੈ ਗਏ ਰੋਆ ਗਿਰਨੀਆਂ, ਦੋ ਦੋ ਵੀ ਲੈ ਫਿਰ
ਦਸ ਪੇਟੀਆਂ। ਹਾਂ, ਤੋ ਰਕਸ਼ੇ ਰਖਾ ਲਵਾਂਗੇ, ਚੱਲਦੇ ਹਾਂ। ਖੜ ਜਾ ਇੱਕ ਮਿੰਟ, ਖੜ ਜਾ ਇੱਕ ਮਿੰਟ, ਬਬਲੂ ਨਾਲ ਗੱਲ ਕਰ ਲਵਾਂ।
ਚੱਲ ਵੀ ਖੜਾ ਹੀ ਮੈਂ ਦੇਖਿਆ ਧੋਵਾਂਗੇ।
ਸਮਾਨ ਚੱਕ ਲਿਆ ਯਾਰ, ਜਿਹੜਾ ਚੱਕਣਾ ਬਾਅਦ ਚ ਦੁਕਾਨਾਂ ਬੰਦ ਹੋ
ਉਹ ਉਹਨੂੰ ਅੱਗੇ ਦੇਖਦਾ ਖੰਡ
ਹਾਂਜੀ
ਜਾਂਦੀਆਂ।
ਪਈ ਆ ਨਾਲੇ ਖੰਡ।
ਬਬਲੂ ਜੀ, ਇੱਕ ਹਾਂ ਇੱਕ ਬੰਦੇ ਦੱਸ ਦਿਓ।
ਆਹ ਦੇਖ ਲਓ ਦੇਸੀ ਘਿਓ ਦੇ ਲੰਗਰ ਜੀ, ਜਿਹੜਾ ਸਬਜ਼ੀ ਆ ਜੀ, ਇਹ ਅਸੀਂ ਨਿਊਟਰੀ ਜਿਵੇਂ ਆਪਾਂ ਕਹਿ ਦਈਏ ਕਿ ਸੋਇਆਬੀਨ ਦੀਆਂ ਵੜੀਆਂ ਆਲੂ ਪਾ ਕੇ ਸਬਜ਼ੀ ਤਿਆਰ ਕੀਤੀ। ਭਾਊ ਅੱਜ ਤੜਕੇ ਦਾ ਆਇਆ ਨਹੀਂ ਸੀਗਾ, ਇਕੱਲਾ ਹੀ ਮੈਂ ਕਹਿ ਰਿਹਾ। ਕਿੱਥੇ ਸੀਗਾ ਆ ਬੰਦਾ ਸਾਡਾ? ਗਵਾ ਕੇ ਗਿਆ ਸੀ, ਹੁਣ ਆਇਆ ਤੇ ਇਹਨੂੰ ਦੰਡ ਲਾਉਂਦੇ ਅਸੀਂ ਕਿ
ਉਹਨੇ ਫੋਨ ਆਇਆ ਸੀ ਸੰਧੂ ਦਾ, ਕਹਿੰਦਾ ਗੱਟਾ ਚੱਕ ਲਿਓ।
ਓਏ ਆਉਣ ਲੱਗੇ ਨਾ ਉਹ ਪਾਪਿਆਂ ਨੂੰ ਇੱਕ ਗੱਟਾ ਚੱਕ ਹੀ ਲਿਆਉਣਾ।
ਉਹ ਸਾਰਾ ਵਧੀਆ ਬਣਿਆ, ਵਧੀਆ ਬਣਿਆ, ਬੱਲੇ ਬੱਲੇ ਕਰਾਤੇ ਮੁੰਡਿਆਂ ਨੇ।
ਹਾਂ, ਬੰਦ ਹੋ ਜੂ ਹਨਾ। ਆਉਣ ਲੱਗੇ ਇੱਕ
ਬਸ ਜਾਣ ਦੀ ਮਨ ਬਹੁਤ ਹੈ ਕਿ ਨਹੀਂ।
ਕਿੱਧਰ ਗਿਆ ਓਏ ਨੀਲੇ? ਓਏ ਓਏ, ਇੱਕ ਗੱਟਾ ਤੁਸੀਂ ਨਾ ਖੰਡ ਦਾ ਉਦੋਂ ਚੱਕ ਹੀ ਲਿਆਉਣਾ, ਪਰ ਚੱਕ ਕੇ ਲਿਆਉਂਦਾ ਸੀ ਨਾ ਅੱਗੇ ਹੈ, ਉਥੋਂ ਇੱਕ ਗੱਟਾ ਚੱਕ ਕੇ ਲਿਆਉਣਾ ਸੰਧੂ ਦੇ ਸਰਬਜੀਤ ਖਾਨ ਹੈ।
ਹਾਂ ਹਾਂ ਬਸ ਦੋ ਘੰਟੇ ਹੋ ਗਏ ਬਹੁਤ ਆ, ਦੋ ਘੰਟੇ ਹੋ ਗਏ ਬਹੁਤ ਆ। ਫਿਰ ਇੱਕ ਘੰਟਾ ਪਿਆ ਆਪਣੇ ਕੋਲੇ, ਇੱਕ ਘੰਟਾ ਉਹ ਦੋ ਘੰਟੇ ਸੱਤ ਜੂਗੇ।
ਉਹ ਜਾਓ, ਦੁਕਾਨ ਬੰਦ ਕਰਕੇ ਜਾਣਾ।
ਇੱਥੇ ਲੈ ਮਾਲ।
ਚਲੋ ਚਲੋ ਯਾਰ, ਲੈ ਕੇ ਚੱਲੀਏ, ਚੱਲੀਏ ਫਿਰ।
ਚੱਲ ਚੱਲ ਚੱਲ। ਕੀ ਨਾਮ ਦਾ ਉਹ ਬੁਲਟ ਵਾਲਾ?
ਆ ਸਰਬਜੀਤ ਸੰਧੂ, ਹਾਂ ਸਰਬਜੀਤ।
ਹਾਂ ਆ ਆ ਚੱਲਿਆ ਉਹ ਮਨ ਮਨਪ੍ਰੀਤ ਚੱਲਿਆ। ਉਹ ਗਿੱਲ ਕਿੱਧਰ ਗਿਆ? ਤੂੰ ਭੇਜਣਾ ਸੀ ਉਹਦੇ ਨਾਲ। ਹਾਂ ਓਏ ਗਿੱਲ, ਓਏ ਉਹ ਬੱਚੇ, ਉਹ ਗਿੱਲ ਆ ਬੱਚੇ ਨੂੰ ਲੈ ਜਾ, ਭੇਜਦੇ ਆ। ਜਾ ਜਾ ਵੜਾ ਬੇਟਾ ਓਏ, ਹੋ ਜਾ ਜਾ। ਹਾਂਜੀ ਵਾਹਿਗੁਰੂ ਜੀ, ਜਿਹੜਾ ਅੱਜ ਦਾ ਲੰਗਰ ਚੱਲ ਰਿਹਾ ਰਾਤ ਦਾ ਲੰਗਰ, ਇਹ ਗਿਆਰਾਂ ਵਜੇ ਤੱਕ ਲੰਗਰ ਚੱਲਣਾ ਜੀ। ਇਹ ਵੀ ਤੁਹਾਡਾ ਆਪਣਾ ਲੰਗਰ ਆ, ਤੁਹਾਡੇ ਸਹਿਯੋਗ ਸਦਕਾ ਇਹ ਲੰਗਰ ਲੱਗਿਆ, ਤੁਹਾਡੀ ਸੇਵਾ ਨਾਲ ਹੀ ਚੱਲ ਰਿਹਾ ਲੰਗਰ ਇਹ। ਤੜਕੇ ਤੁਹਾਨੂੰ ਦੁੱਧ ਦਾ ਲੰਗਰ ਛਕਾਵਾਂਗੇ, ਉਹ ਵੀ ਇਸੇ ਜਗ੍ਹਾ ਤੇ ਛਕਾਇਆ। ਇਹ ਲੰਗਰ ਗੁਰੂ ਨਾਨਕ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਇਸੇ ਜਗ੍ਹਾ ਤੇ ਲਾਇਆ ਜਾਂਦਾ। ਤੁਸੀਂ ਦੇਖ ਲਓ ਤੜਕੇ ਦੇ ਤੜਕੇ ਦੇ ਨਹੀਂ, ਕੱਲ੍ਹ ਪਰਸੋਂ ਦੇ ਲਗਾਤਾਰ ਸੇਵਾਦਾਰ ਸੇਵਾ ਨਿਭਾ ਰਹੇ ਆ। ਤੇ ਇਹ ਲੰਗਰ ਗਿਆਰਾਂ ਵਜੇ ਤੱਕ ਚੱਲਣਾ, ਸਾਰੀ ਰਾਤ ਲੰਗਰ ਤਿਆਰ ਹੋਈ ਗਿਆ। ਅਲੱਗ-ਅਲੱਗ ਵੈਰਾਈਟੀਆਂ ਦਾ ਲੰਗਰ ਸੀਗਾ ਜੀ। ਜਿਵੇਂ ਤੁਸੀਂ ਪਹਿਲੀ ਵਾਰੀ ਤੜਕੇ ਆਪਾਂ ਲੰਗਰ ਚਾਹ ਦੇ ਨਾਲ ਪੋਪਲੇ ਛਕਾਏ ਸੀ, ਫਿਰ ਪੂੜੀਆਂ ਛੋਲੇ ਛਕਾਏ ਸੀ, ਫਿਰ ਜਲੇਬੀਆਂ, ਫਿਰ ਖੀਰ, ਤੇ ਹੁਣ ਜਿਹੜਾ ਰਾਤ ਦਾ ਲੰਗਰ ਚੱਲੀ ਜਾਂਦਾ। ਦੇਸੀ ਘਿਓ ਦੀ ਸਬਜ਼ੀ ਆ ਜਿਹੜੀ ਕਹਿ ਦਈਏ ਆਪਾਂ ਸੋਇਆਬੀਨ ਦੀਆਂ ਵੜੀਆਂ, ਉਹ ਲੰਗਰ, ਇਹ ਲੰਗਰ ਚੱਲ ਰਿਹਾ ਜੀ। ਤੇ ਜ਼ਰੂਰ ਛਕ ਕੇ ਜਾਓ। ਨਿੱਕੇ ਤੇਰਾ ਫੋਨ ਕਿੱਥੇ ਆ? ਮੈਂ ਫੋਨ ਕਰਨਾ ਸੀਗਾ। ਲੈ ਫੋਨ ਫੜਾਈ ਆਪਦਾ
ਆਪਣੇ ਹੋਏਗਾ
ਨਾ, ਇਹ ਬੰਦ ਕਰ, ਇੱਕ ਵਾਰੀ ਓਪਨ ਕਰਕੇ ਛੱਡਣਾ ਮੈਂ।
ਇਹ ਤੋਂ ਬਾਅਦ ਆਊਗਾ। ਸਾਦਾ ਵਾਹਿਗੁਰੂ ਜੀ,
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਸਾਦਾ ਵਾਹਿਗੁਰੂ ਜੀ, ਸਾਦਾ ਵਾਹਿਗੁਰੂ ਜੀ, ਦੋ ਹੱਥ ਕਰਕੇ ਪ੍ਰਸ਼ਾਦਾ ਲੈਣਾ ਜੀ। ਪਾਣੀ ਹੈਗਾ ਪ੍ਰਸ਼ਾਦੇ ਦੋ ਹੱਥ ਕਰਕੇ ਲਿਓ ਜੀ।
ਬਾਬਾ ਫਰੀਦ ਦੇ ਆਗਮਨ ਧਰਤੀ ਤੇ ਫਰੀਦਕੋਟ ਵਿਖੇ ਅੱਜ ਬਾਈ ਤਰੀਕ ਦਾ ਲੰਗਰ ਚੱਲ ਰਿਹਾ ਜੀ। ਕੱਲ੍ਹ ਨੂੰ ਤੇ ਨਗਰ ਕੀਰਤਨ ਉਪਰੰਤ ਤੁਹਾਨੂੰ ਦੁੱਧ, ਠੰਡੇ ਦੁੱਧ ਦਾ ਲੰਗਰ ਛਕਾਵਾਂਗੇ, ਜ਼ਰੂਰ ਛਕ ਕੇ ਜਾਣਾ ਜੀ। ਰਾਤ ਦਾ।